ਦਸੂਹਾ ਦੇ ਕਸਬਾ ਦਤਾਰਪੁਰ ਦੀ ਕੰਡੀ ਨਹਿਰ ਵਿੱਚ ਸੜਕ ਹਾਦਸੇ ਦੌਰਾਨ ਇੱਕ ਸਵਿਫਟ car ਨਹਿਰ ਵਿੱਚ ਜਾ ਡਿੱਗੀ। ਇੱਕ ਹਿਮਾਚਲ ਨੰਬਰ ਗੱਡੀ ਪੁਲ ਪਾਰ ਕਰ ਰਹੀ ਸੀ ਤਾਂ ਸਾਹਮਣੇ ਆ ਰਹੀ ਇੱਕ ਗੱਡੀ ਨੇ ਕਾਰ ਨੂੰ ਟੱਕਰ ਮਾਰ ਦਿੱਤੀ ਤੇ ਕਾਰ ਬੇਕਾਬੂ ਹੋ ਕੇ ਨਹਿਰ ਵਿੱਚ ਜਾ ਡਿੱਗੀ। ਨਹਿਰ ਵਿੱਚ ਡਿੱਗੀ ਹੋਈ car Himachal Pradesh unna ਦੀ ਹੈ, ਜਿਸ ਵਿੱਚ ਪਤੀ ਪਤਨੀ ਤੇ ਉਹਨਾਂ ਦਾ 19 ਸਾਲਾਂ ਦਾ ਬੇਟਾ ਤੇ 14 ਸਾਲਾਂ ਦੀ ਬੇਟੀ ਮੌਜੂਦ ਸੀ, ਜਿਨ੍ਹਾਂ ਨੂੰ ਸਥਾਨਕ ਲੋਕਾਂ ਦੀ ਮਦਦ ਨਾਲ ਬਾਹਰ ਕੱਢ ਲਿਆ ਗਿਆ ਅਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ।
car ਡਿੱਗੀ ਕਿੱਦਾਂ ਯਾਰ? car ਕਿੱਦਾਂ ਡਿੱਗੀ ਹੈ?
Gaddi ਤਾਂ ਨਿਕਲ ਜਾਣੀ ਹੈ।